ਟੋਟਲ ਰਿਕਵਰੀ ਕੱਲ੍ਹ ਤੱਕ ਕਿੰਨੀ?
ਕਿੰਨੀ ਕਿੰਨੀ ਮਿਲੀ?
ਚਾਰ ਕਿਲੋ ਤਾਂ ਇਹ ਵਾਲੀ ਹੈ, ਇਸ ਮੋਡਿਊਲ ਦੇ ਵਿੱਚ ਹੈ, ਤੇ ਜਿਹੜੀ ਮੈਂ ਪਹਿਲਾਂ ਦੱਸਿਆ ਉਹ ਬੀ ਐਸ ਐਫ ਵਾਲੀ ਜਿਹੜੀ ਸੀਗੀ, ਉਹ ਕੋਈ ਛੇ ਕਿਲੋ ਤੇ ਚਾਰ ਸੌ ਗ੍ਰਾਮ ਹੈ।
ਸਰ,
ਸਰ, ਜਿਹੜੀ ਚਾਰ ਕਿਲੋ ਦੇ ਨਾਲ ਕੋਈ ਹੋਰ ਰਿਕਵਰੀ ਵੀ ਹੈ, ਵੈਪਨ ਔਰ
ਹਾਂਜੀ, ਦੋ ਵੈਪਨ ਨੇ, ਇੱਕ ਤੀਹ ਬੋਰ ਦਾ ਹੈਗਾ ਪਿਸਟਲ ਤੇ ਇੱਕ ਜਿਹੜਾ ਹੈਗਾ ਪੰਤਾਲੀ ਬੋਰ ਦਾ ਸਮੇਤ ਐਮੂਨੀਸ਼ਨ।
ਕੋਈ ਜ਼ਿੰਦਾ ਕਾਰਤੂਸ ਸਰ?
ਜਿੰਦਾ ਕਾਰਤੂਸ ਵੀ ਹੈਗੇ ਨੇ ਜੀ।
ਡਰੱਗ ਮਨੀ ਵੀ?
ਡਰੱਗ ਮਨੀ ਹੈ ਦੋ ਲੱਖ ਤੇ ਸੱਠ ਹਜ਼ਾਰ ਰੁਪਇਆ ਕੈਸ਼ ਇਹਨਾਂ ਤੋਂ ਬਰਾਮਦ ਹੋਇਆ।
ਸਰ, ਸਪਲਾਈ ਚੇਨ ਕੀ ਸੀ ਇਹਨਾਂ ਦੀ, ਕਿੱਥੇ ਸਪਲਾਈ ਕਰਦੇ ਸੀ ਮੇਨ?
ਉਹ ਜਿਹੜੇ ਇੱਥੇ ਸਾਰੇ ਲੋਕਲ ਤੋਂ, ਕੁਝ ਤਰਨਤਾਰਨ ਦੇ ਏਰੀਏ 'ਚ, ਜੰਡਿਆਲੇ ਦੇ ਏਰੀਏ 'ਚ, ਤੇ ਹੁਣ ਉਹੀ ਇਸ ਜਿਹੜੀ ਹੈਗੀ ਹੈ ਫਰਦਰ ਇਨਵੈਸਟੀਗੇਸ਼ਨ ਕੀਤੀ ਜਾਊਗੀ। ਹਾਲੇ ਪ੍ਰੀਲਿਮਿਨਰੀ ਦੇ ਵਿੱਚ ਤਾਂ ਇਹ ਪਤਾ ਲੱਗਿਆ।
ਬਾਰਡਰ ਕ੍ਰੋਸ ਦਾ ਵੀ ਕੁਛ ਹੱਥ ਲੱਗਦਾ ਸਰ?
ਨੈਚੁਰਲੀ ਇਹ ਜਿਹੜੀ ਹੈਗੀ ਹੈ, ਇਹਦਾ ਸਿਰਫ ਸੋਰਸ ਹੈ, ਅੱਗੇ ਪਿੱਛੇ ਉਹਦੇ ਜਦੋਂ ਬੈਕਵਰਡ ਚੱਲ ਰਹੇ ਹੈ, ਜਿਹੜਾ ਇਹਨਾਂ ਦਾ ਸਪਲਾਇਰ ਹੈ ਉਹ ਹਲੇ ਕੋਡ ਵਰਡ ਦੇ ਵਿੱਚ ਉਹਨਾਂ ਨੂੰ ਮਿਲ ਕੇ ਜਾਂਦਾ ਹੈ ਜਾਂ ਦੇ ਕੇ ਜਾਂਦਾ ਸੀਗਾ, ਉਹਨੂੰ ਉਹਨੂੰ ਬ੍ਰੇਕ ਕਰ ਰਹੇ ਹਾਂ। ਸੋ ਉਹਨੂੰ ਆਇਡੈਂਟੀਫਾਈ ਕਰਾਂਗੇ, ਅਗਲੀ ਕਾਰਵਾਈ ਕਰਾਂਗੇ। ਜਿਵੇਂ ਕਿ ਤੁਹਾਨੂੰ ਪਤਾ ਹੈ, ਡੀਜੀਪੀ ਸਾਹਿਬ ਵੱਲੋਂ ਤੇ ਪੰਜਾਬ ਗਵਰਨਮੈਂਟ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਇੱਕ ਕੰਟੀਨਿਊਸ ਮੁਹਿੰਮ ਚੱਲ ਰਹੀ ਹੈ, ਉਹਦੇ 'ਚ ਕੱਲ੍ਹ ਤਰਨਤਾਰਨ ਪੁਲਿਸ ਤੇ ਬੀਐਸਐਫ ਵੱਲੋਂ ਤੁਹਾਨੂੰ ਪਹਿਲਾਂ ਪ੍ਰੈਸ ਰਿਪੋਰਟ ਦਿੱਤਾ ਗਿਆ ਸੀ, ਪ੍ਰੈਸ ਨੋਟ, ਜਿਹਦੇ ਵਿੱਚ ਸੱਤ ਕਿਲੋ ਦੇ ਕਰੀਬ ਹੈਰੋਇਨ ਜਿਹੜੀ ਹੈਗੀ ਆ ਕ੍ਰਾਸ ਬਾਰਡਰ ਫੈਂਸ ਦੇ ਕੋਲੇ ਵਾਨ ਤਾਰਾ ਸਿੰਘ ਪਿੰਡ ਦੇ ਕੋਲ ਦੀ ਹੱਦ ਚੋਂ ਬਰਾਮਦ ਹੋਈ ਸੀਗੀ। ਤੇ ਉਸੇ ਦੀ ਇੱਕ ਜਿਹੜਾ ਹੈਗਾ ਕੱਲ੍ਹ ਹੀ ਕੋਈ ਤਕਰੀਬਨ ਢਾਈ ਤਿੰਨ ਕੁ ਵਜੇ ਇੱਕ ਇਨਫੋਰਮੇਸ਼ਨ ਮਿਲੀ। ਇਨਫੋਰਮੇਸ਼ਨ ਤੇ ਪਤਾ ਜਿਹੜੀ ਪੱਕੀ ਸੀ ਤੇ ਕਨਫਰਮ ਸੀ ਕਿ ਦੋ ਜਿਹੜੇ ਹੈਗੇ ਨੇ ਸਮਗਲਰ ਭਰਾ ਸੁਰਜੀਤ ਸਿੰਘ ਸੀਤਾ ਤੇ ਗੁਰਲਾਲ ਸਿੰਘ, ਇਹ ਦੋਨੇ ਜਿਹੜੇ ਨੇ ਇਹ ਚੋਹਲਾ ਸਾਹਿਬ ਦੇ ਧੁੰਨ ਢਾਇਆ ਪਿੰਡ ਦੇ ਰਹਿਣ ਵਾਲੇ ਨੇ। ਤੇ ਇਹ ਜਿਹੜੇ ਨੇ ਇਹਨਾਂ ਨੇ ਕਾਫੀ ਦੇਰ ਤੋਂ ਪਹਿਲਾਂ ਵੀ ਇਹਨਾਂ ਤੇ ਮੁਕੱਦਮੇ ਵੀ ਦਰਜ ਨੇ, ਤੇ ਇਹ ਹੁਣ ਵੀ ਆਪਣਾ ਜਿਹੜਾ ਹੈਗਾ ਲੋਕੇਸ਼ਨ, ਆਪਣਾ ਪਤਾ ਬਦਲ ਕੇ, ਆਇਡੈਂਟੀਟੀਆਂ ਬਦਲ ਕੇ ਤੇ ਬਾਹਰ ਕਿਸੇ ਹੋਰ ਲੋਕੇਸ਼ਨ ਤੇ ਬੈਠ ਕੇ ਜਿਹੜਾ ਹੈਗਾ ਇਹ ਆਪਣਾ ਧੰਦਾ ਚਲਾ ਰਹੇ ਆ। ਤਾਂ ਇਨਫੋਰਮੇਸ਼ਨ ਤੇ ਕੇਸ ਰਜਿਸਟਰ ਕਰਕੇ ਪੁਲਿਸ ਪਾਰਟੀਆਂ ਨੇ ਜਿਹੜਾ ਹੈਗਾ ਉਹਦਾ ਤੇ ਆਪਰੇਸ਼ਨ ਸ਼ੁਰੂ ਕੀਤਾ। ਤਾਂ ਸ਼ਾਮ ਦੇ ਕਰੀਬ ਤੱਕ ਤਿੰਨ ਕੁ ਵਜੇ, ਢਾਈ ਤਿੰਨ ਕੁ ਵਜੇ ਦੇ ਕਰੀਬ ਜਿਹੜੀ ਹੈਗੀ ਆ ਇਹ ਗੱਡੀਆਂ, ਜਿਹੜੀ ਇੱਕ ਗੱਡੀ ਵਰਨਾ ਚਿੱਟੇ ਰੰਗ ਦੀ, ਇਹ ਜੰਡਿਆਲਾ ਚੌਂਕ ਚੋਂ ਪੁਲਿਸ ਦੇ ਨਾਕੇ ਨੂੰ ਉਹਦੇ ਵਿੱਚੋਂ ਨਿਕਲ ਕੇ ਚਲੀ ਗਈ। ਪੁਲਿਸ ਨੇ ਇਹਦਾ ਪਿੱਛਾ ਕੀਤਾ, ਕਰਦੇ ਕਰਾਉਂਦਿਆਂ ਨੂੰ ਤਾਂ ਇਹ ਗ੍ਰੀਨ ਵਿਲਾ ਮਾਨਾ ਵਾਲੇ ਜਾ ਕੇ ਉੱਥੇ ਲੱਭੀ। ਉੱਥੋਂ ਜਿਹੜਾ ਹੈਗਾ ਇਹਨਾਂ ਦੋ ਸ਼ਖਸਾਂ ਨੂੰ ਕਾਬੂ ਕੀਤਾ ਗਿਆ। ਉਹਦੇ ਵਿੱਚ ਸੁਰਜੀਤ ਸੀਤਾ ਤੇ ਉਹਦੇ ਨਾਲ ਇੱਕ ਗਗਨ ਜਿਹੜਾ ਹੈਗਾ ਗਗਨਦੀਪ ਸਿੰਘ, ਉਹ ਵੀ ਢਾਇਆ ਧੁੰਨ ਧੁੰਨ ਢਾਇਆ ਪਿੰਡ ਦਾ। ਉਹ ਦੋਨੇ ਉੱਥੋਂ ਕਾਬੂ ਕੀਤੇ। ਉਹਨਾਂ ਤੋਂ ਦੋ ਪਿਸਟਲ ਤੇ ਚਾਰ ਕਿਲੋ ਹੈਰੋਇਨ ਤੇ ਦੋ ਲੱਖ ਸੱਠ ਹਜ਼ਾਰ ਰੁਪਈਆ ਕੈਸ਼ ਉਹਨਾਂ ਤੋਂ ਬਰਾਮਦ ਹੋਇਆ।
ਇਹ ਦੋਨੋਂ ਹੀ ਸ਼ਖਸ ਜਿਹੜੇ ਨੇ, ਤਕਰੀਬਨ ਇਹਨਾਂ ਤੇ ਛੇ ਛੇ ਸੱਤ ਸੱਤ ਮੁਕੱਦਮੇ ਪਹਿਲਾਂ ਦਰਜ ਨੇ, ਕੁਝ ਐਨਡੀਪੀਐਸ ਦੇ ਨੇ। ਗਗਨ ਦੇ ਉੱਪਰ ਜਿਹੜੇ ਨੇ ਤਿੰਨ ਸੌ ਬਾਨਵੇਂ, ਤਿੰਨ ਸੌ ਸੱਤ ਹੋਰ ਡਕੈਤੀਆਂ ਦੇ ਕੁਝ ਇਸ ਟਾਈਪ ਦੇ ਮੁਕੱਦਮੇ ਵੀ ਦਰਜ ਨੇ। ਤੋ ਜਿਹੜੀ ਫਰਦਰ ਜਿਹੜੀ ਹੈਗੀ ਹੈ ਪੁੱਛਗਿੱਛ ਕੀਤੀ ਜਾ ਰਹੀ ਹੈ, ਤਫਤੀਸ਼ ਕੀਤੀ ਜਾ ਰਹੀ ਹੈ। ਜਿਹੜਾ ਇਹਨਾਂ ਦਾ ਇੱਕ ਅ, ਸੁਰਜੀਤ ਸੀ ਤੇ ਦਾ ਭਰਾ ਹੈਗਾ ਗੁਰਲਾਲ, ਉਹ ਵੀ ਅ, ਜਿਹੜਾ ਹੈਗਾ ਐਬਸਕੌਂਡਿੰਗ ਹੈ, ਉਹ ਹਲੇ ਸਾਨੂੰ ਮਿਲਿਆ ਨਹੀਂ ਹੈ ਤੇ ਉਹਦੀ ਵੀ ਤਲਾਸ਼ ਜਾਰੀ ਹੈ। ਬਾਕੀ ਜਿਹੜੇ ਇਹਦੇ ਫਾਰਵਰਡ ਲਿੰਕੇਜਸ ਜਿਹੜੇ ਨੇ, ਸਪਲਾਇਰ ਨੇ, ਜਿੱਥੋਂ ਆ ਰਿਹਾ ਤੇ ਜਿੱਥੇ ਜਿੱਥੇ ਵੇਚ ਰਹੇ ਨੇ, ਉਹਨਾਂ ਦੀ ਅਸੀਂ ਜਿਹੜੀ ਹੈਗੀ ਆ ਤਹਿਕੀਕਾਤ ਕਰ ਰਹੇ ਹਾਂ।